ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਵੀ ਅੱਜ ਆਪਣੇ ਵੀ ਧਾਨ ਲੱਗਣ ਲੱਗ ਗਏ। ਅੱਜ ਕੰਮ ਨਿਬੜ ਜਾਣਾ। ਵੈਸੇ ਉੱਪਰ ਬੱਦਲ ਆ, ਮੀਂਹ ਪੈਂਦਾ ਹੈ ਨਹੀਂ। ਤੁਸੀਂ ਹਰੇਕ ਵੀਡੀਓ ਦੇਖ ਰਹੇ, ਬੱਦਲ ਹੋਇਆ ਵਾ ਹੁੰਦਾ, ਮੀਂਹ ਪੈਂਦਾ ਨਹੀਂ ਵੀ। ਇੱਕ ਦਿਨ ਮੀਂਹ ਪਿਆ ਵਾ ਸੋਹਣਾ, ਮੁੜ ਕੇ ਬਾਈ ਮੀਂਹ ਨਹੀਂ ਪਿਆ। ਨਜ਼ਰ ਲੱਗ ਗਈ ਮੀਂਹ ਨੂੰ ਸਾਡੇ ਕੇ ਨਹੀਂ, ਮੁੜ ਕੇ ਪਿਆ ਨਹੀਂ ਉਹ। ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਹਾਂ ਬਾਈ, ਸਕੂਲ ਜਾਣਾ?
ਹਾਂ।
ਜਾਣਾ? ਛੁੱਟੀ ਕਰਾ ਦਈਏ?
ਜਾਣਾ ਹੈ।
ਜਾਣਾ ਹੈਗਾ। ਕਿੰਨੇ ਵਜੇ ਆਉਣੀ ਬੱਸ?
ਅੱਜ ਪਹਿਲਾ ਦਿਨ ਹੈ, ਡੇਢ ਮਹੀਨੇ ਬਾਅਦ।
ਡੇਢ ਮਹੀਨੇ ਬਾਅਦ ਚੱਲੇ ਬਾਈ।
ਪੰਮੂ, ਜੀ ਕਰਦਾ ਜਾਣ ਨੂੰ? ਮੈਨੂੰ ਪੰਮੂ ਦਾ ਮੂੰਹ ਦੇਖ ਕੇ ਨਹੀਂ ਕਰਦਾ ਲੱਗਦਾ ਵੀ ਪੰਮੂ ਦਾ ਜੀ ਕਰਦਾ, ਖੇਤਾਂ 'ਚ ਮੌਜ ਮਸਤੀ ਕਰਨੀ ਹੈ।
ਖੇਤਾਂ 'ਚ ਜਾਣਾ? ਮੋਟਰ ਪਰ
ਅੱਜ ਪੁੱਤ ਤਾਂ ਲੱਗਦੇ ਆਪਣੇ। ਨਹਾਉਣਾ ਨਹੀਂ ਇੱਥੇ ਮੋਟਰ ਤੇ?
ਕਾ ਜਾਣਾ, ਕਦ ਦੁਪਹਿਰ ਨੂੰ ਆ ਜਾਣਾ।
ਹੈਂ, ਸ਼ਾਮ ਨੂੰ ਆਊਂਗਾ?
ਟੌਫੀ ਦੇ ਦਿਓ, ਚਲੋ।
ਨਹੀਂ, ਟੌਫੀ ਦੇ ਦੋ। ਸਕੂਲ ਚੱਲੇ ਅੱਜ ਪਹਿਲੇ ਦਿਨ। ਓ, ਪਹਿਲੇ ਦਿਨ ਹੈ।
ਚੱਲ ਹੁਣ ਬੱਸ ਆਉਣੇ ਵਾਲੀ ਤੇਰੀ ਵੀ। ਤੇ ਲੋ ਜੀ, ਉਹਦੇ ਬਾਅਦ ਸਿੱਧਾ ਮੋਟਰ ਪਰ ਆ ਗਏ। ਤੇ ਇੱਧਰ ਆਪਣੇ ਪਨੀਰੀ ਤਾਂ ਰਹਿ ਗਈ ਥੋੜ੍ਹੀ ਜਿਹੀ। ਤੇ ਉੱਧਰ ਵੀ ਅਮਨੇ ਤੇਰਾਂ ਨੇ ਪੱਟ ਕੇ ਰੱਖੀ ਵੀ ਪਨੀਰੀ। ਔਰ ਤੇ ਨੇੜੇ ਆ ਕੇ ਦਿਖਾਉਂਦਾ ਤੁਹਾਨੂੰ ਮੈਂ। ਤੇ ਅੱਜ ਸਰਵੀ ਚ ਪੁੱਛਿਆ ਸੀਗਾ, ਕਹਿੰਦਾ ਅੱਜ ਧਾਨ ਸਾਰੇ ਲਾ ਦੇਣੇ ਕਹਿੰਦਾ ਭਈਆਂ ਨੇ। ਬਾਮਨੇ ਚਿਰਾਂ ਦੇ ਥੋੜ੍ਹੇ ਜਿਹੇ ਰਹਿ ਗਏ, ਉਹਦੇ ਬਾਅਦ ਆਪਣੀ ਵਾਰੀ ਫਿਰ। ਮੌਸਮ ਸਾਡੇ ਰੋਜ਼ ਬੱਦਲ ਹੋ ਜਾਂਦਾ ਬਾਈ, ਮੀਂਹ ਮੂੰਹ ਪੈਂਦਾ ਨਹੀਂ ਹੈ। ਜੇ ਤੁਹਾਡੇ ਵੱਲ ਪੈਂਦਾ ਹੋਇਆ ਦੱਸਿਓ ਸਾਨੂੰ। ਸਾਡੇ ਵੱਲ ਰੋਜ਼ ਬੱਦਲ ਜਿਹਾ ਹੋ ਜਾਂਦਾ ਸਵੇਰੇ, ਔਰ ਮੀਂਹ ਪੈਂਦਾ ਨਹੀਂ। ਤੇ ਉਹ ਲੱਗੇ ਹੋਏ, ਉਹ ਦੇਖੋ। ਬੰਦਾ ਪੱਕਾ ਹੀ ਕੋਲ ਖੜਾ ਕਿ ਧਾਨ ਨੂੰ ਨਾ ਉਹ ਥੋੜ੍ਹਾ ਛਿੱਦੇ ਛਿੱਦੇ ਲਾ ਦਿੰਦੇ, ਐਨ ਕੋਲ ਖੜ ਕੇ ਲਵਾ ਰਿਹਾ। ਤੇ ਲੋ ਬਈ, ਸਾਡੇ 'ਚ ਵੀ ਵਾਰੀ ਆ ਗਈ ਧਾਨਾਂ ਦੀ, ਆਉਣੇ ਸ਼ੁਰੂ ਹੋ ਗਏ। ਅਮਨਾਚਾ ਖੜਾ ਕੋਲ, ਐਨ ਧਾਨ ਬਰਾਬਰ ਲਵਾ ਰਿਹਾ। ਜਦ ਹੀ ਖੜਿਆ ਦੇਖ ਲਓ। ਹਾਂ ਬਈ, ਧਾਨ ਲਾਉਂਦੇ ਨਹੀਂ ਵਧੀਆ? ਧਾਨ ਲਾਉਂਦੇ ਨਹੀਂ ਵਧੀਆ?
ਵਧੀਆ ਲਾਉਂਦੇ ਆ।
ਹੁਣ ਕੋਲ ਅੱਛਾ।
ਛੱਡਿਆ, ਦਵਾਈ ਪਾਉਣੀ ਹੁਣ। ਵੱਟ ਨੂੰ ਵੀ ਜਾਣਾ ਔਖਾ ਹੋਇਆ ਪਿਆ ਆਪਣੇ।
ਤੁਰੇ ਨਹੀਂ ਹੁੰਦਾ, ਬੱਟੇ ਨਹੀਂ ਹੈ ਸਾਡੀ ਇੰਨੀ ਕੁ।
ਬਾਈ ਸਾਡੇ ਲਾਗੇ ਆਪਣੇ ਦੇਖ ਕੇ ਲਵਾ ਦੇ। ਜਾਂ ਸਿੱਧੇ ਲਾਵੇ ਜਾਂ ਸੰਘਣੇ ਲਾਵੇ, ਇਹ ਤਾਂ ਦੇਖਣੇ ਆ।
ਲਾ ਦੇਣੇ ਆਪ ਇਹਨਾਂ ਨੇ। ਅੱਛਾ।
20 ਕੁ ਗੁੱਛੀਆਂ ਰਹਿ ਗਈਆਂ।
ਇੱਕ ਇਹ ਚ ਕਿੰਨੀਆਂ ਲੱਗਦੀਆਂ? ਇਹ ਚ 60 ਲੱਗ।
ਇਹ ਲੱਗਿਆ, ਮੈਂ ਕਿਹਾ ਉੱਧਰ ਨੂੰ, ਮੈਂ ਕਿਹਾ ਉਹ ਆਪਣੀਆਂ ਭਿੰਡੀਆਂ ਵੀ ਚੱਲ ਪਈਆਂ।
ਤੇ ਲਓ ਵੀ ਮੋਟਰ ਤੇ ਸਿੱਧਾ ਅਸੀਂ ਉਰੇ ਆ ਗਏ। ਅੰਕਲ ਜੀ ਨੂੰ ਰੋਟੀ ਦੇਣੀ ਤੀ, ਨਾਲੇ ਦਵਾਈ ਲੈ ਕੇ ਆਉਣੀ ਤੀ।
ਉਹ ਪਰਲੇ ਪਾਸੇ ਵੱਟਾਂ ਦੇਖ ਕੇ।
ਵੱਟਾਂ ਬਣਾਤੀਆਂ?
ਲੈ ਤੂੰ ਦੇਖ ਕੇ ਦਾ ਉੱਧਰ ਖੁੱਟੀਆਂ ਹੋਈਆਂ ਦੇਖ। ਮੱਕੀ ਵੀ ਆਪਣੀ ਜਮੇ, ਕਰੇਲਿਆਂ ਦੇ ਇੱਕ ਬੇਲ ਨਿਕਲੀ ਆ।
ਅੱਛਾ, ਆਹ ਗੁੜਤੀਆਂ ਬੱਲੇ।
ਹਾਂ, ਮੈਂ ਕਹਿੰਦੇ ਫੁੱਦੂ ਕੰਮ ਥੋੜਾ ਕਰਨਾ।
ਹਾਂ, ਕਸ ਤਾਂ ਕਿਹਾ ਨੀ।
ਹੈਂ?
ਬਸ ਤਾਂ ਕਿਹਾ ਨੀ, ਤਾਂ ਹੀ ਤਾਂ ਮੈਂ ਇੱਧਰ ਆਇਆ। ਮੈਂ ਕਿਹਾ ਨਾਲੇ ਦਵਾਈ ਲਿਆਵਾਂ, ਨਾਲੇ ਅੰਕਲ ਨੂੰ ਰੋਟੀ ਦੇ ਆਵਾਂ।
ਅੱਛਾ।
ਲਓ ਪਹਿਲਾਂ ਬਰਫ਼ ਸਾਂਭੋ ਬਾਈ ਆਪਣੀ।
ਬਰਫ਼ ਤਾਂ ਉਹਦੇ
ਪਿਘਲ ਜਾਣੀ। ਆ ਲਓ। ਵਿਚਲੇ ਕੱਢ ਦਵਾਂ, ਹਾਂ, ਕੱਢ ਦਵਾਂ, ਕੱਢ ਦਵਾਂ, ਕੱਢ ਦਵਾਂ। ਪਹਿਲੀ ਜਿੱਪ ਚ ਨਾ, ਦੂਈ ਚ। ਕੋਲਗੇਟ ਰਹਿ ਗਿਆ ਜੀ ਯਾਰ ਥੋੜਾ।
ਚਲੋ ਕੋਈ ਨਹੀਂ।
ਹੈਗਾ ਹਾਲ ਤਾਂ ਦੂਆ ਹੀ, ਛੋਟਾ ਸਰਦਾ। ਉੱਧਰ ਵੀ ਆਪਣੇ ਧਾਨ ਲੱਗਣ ਲੱਗ ਗਿਆ ਬਾਈ।
ਚਲੋ ਵਧੀਆ ਹੋ ਗਿਆ, ਵਧੀਆ, ਵਧੀਆ।
ਅੱਜ ਕੰਮ ਨਿਬੜ ਜਾਣਾ। ਵਧੀਆ ਬੱਦਲ ਬੱਦਲ।
ਵਾਲਾ ਪੁੱਤ ਕੋਲ।
ਬਸ ਚੱਲਿਆ, ਉਹੀ ਚਾਹੀਏ ਚੱਲਿਆ ਮੈਂ।
ਹਾਂ ਬਈ, ਸੰਘਣੇ ਲਾਓ।
ਹਾਂਜੀ। ਆਹ ਰੋਟੀ ਦੋ।
ਕਈ ਜਰਾ ਨਹੀਂ ਭਈਏ ਨਾ ਪਤਾ ਕਿਆ, ਜਾਂ ਮਾਲਕ ਸਿਰ ਪਰ ਨਹੀਂ ਤਾਂ ਭਈਏ ਛੱਤੇ ਲਾ ਦਿੰਦੇ।
ਹਾਂ, ਨਾ ਉਹ ਤਾਂ ਹੈਗੇ ਚਾਚੇ ਨਹੀਂ ਉੱਥੇ ਕੋਲੇ ਬੈਠੇ ਆ। ਤੇ ਮੈਂ ਵੀ ਚੱਲਾਂ ਹੁਣ।
ਤੇਰੀ ਗੱਲ ਨਹੀਂ, ਤੇਰੀ ਗੱਲ ਕੁਛ ਹੋਰ ਆ, ਤੈਂ ਤਾਂ ਖੇਤ ਦੇ ਵਿੱਚ ਵੀ ਘੁੰਮਣਾ।
ਬਸ ਠੀਕ।
ਮਾਲਕ ਦੀ ਗੱਲ ਕੁਛ ਹੋਰ ਹੁੰਦੀ ਹੈ।
ਹਾਂਜੀ।
ਜਿਹੜੀ ਉਹ ਚਾਚੇ ਰਹਿੰਦੇ, ਉਹਨੇ ਤਾਂ ਮੰਜੇ 'ਤੇ ਬੈਠਣਾ।
ਹਾਂਜੀ।
ਤੂੰ ਵਿੱਚ ਵੀ ਘੁੰਮ ਸਕਦਾ ਨਾ। ਤੂੰ ਦੇਖ ਸਕਦਾ ਬਈ ਕਿੱਥੇ ਛੱਡਾ, ਕਿੱਥੇ ਕਿੱਥੇ, ਭਈਏ ਨੂੰ ਕਹਿ ਸਕਦਾ, ਕਿਉਂ ਆਪਾਂ ਨੇ ਪੈਸੇ ਦੇਣੇ ਆ ਨਾ।
ਹਾਂਜੀ, ਹਾਂਜੀ, ਹਾਂਜੀ।
ਫੇਰ?
ਤਾਂ ਹੀ ਮੈਂ ਚੱਲਿਆ ਹੁਣ ਉੱਥੇ।
ਹਾਂ, ਕੋਈ ਗੱਲ ਨਹੀਂ, ਜਾ।
ਠੀਕ ਹੈ, ਲੋੜ ਪਈ ਦੱਸ ਦਿਓ।
ਨਾ, ਨਾ, ਕੋਈ ਚੱਕਰ ਨਹੀਂ ਪੁੱਤ।
ਚਲੋ ਸ਼ੁਕਰ ਆ ਉੱਥੇ ਦੇਖ ਲਿਆ ਆਉਂਦਿਆਂ ਨੂੰ। ਨਹੀਂ ਉਰੇ ਮੈਂ ਦੇਖੀ ਜਾਂਦਾ ਅੰਕਲ ਕਿੱਥੇ ਗਿਆ, ਕਿੱਥੇ ਗਿਆ।
ਮੈਂ ਪਤਾ ਕਿਆ, ਮੇਰਾ ਉਰੇ ਜੀ ਨਹੀਂ ਲੱਗਿਆ, ਮੈਂ ਉੱਧਰ ਘੁੰਮਣ ਚਲੇ ਗਿਆ।
ਅੱਛਾ।
ਮੈਂ ਕਿਹਾ ਚੱਲ ਘੁੰਮ ਆਵਾਂ।
ਚਲੋ ਕੋਈ ਨਾ।
ਸਰਪੰਚ ਦੇ ਨਹਾ ਕੇ ਚਲੇ ਗਏ।
ਅੱਛਾ।
ਬੰਦਾ ਆਇਆ ਤਾਂ ਉਹ ਆਇਆ ਤਾਂ।
ਚਲੋ ਠੀਕ ਹੈ।
ਚੰਗਾ ਪੁੱਤ।
ਮਿਲਦਾ ਫੇਰ ਸ਼ਾਮ ਨੂੰ ਮੈਂ। ਤੇ ਲਓ ਜੀ, ਫੇਰ ਖੇਤਾਂ ਚੱਲੀਏ, ਦਵਾਈ ਲਿਆਂਦੀ ਹੁਣ ਆਪਾਂ ਨੇ, ਦੇਖੀਏ ਤਾਂ ਜਾ ਕੇ। ਤੇ ਲਓ ਵੀ ਆਪਣੇ ਵੀ ਸੋਹਣੇ ਲਾਤੇ ਇਹਨਾਂ ਨੇ। ਤੇ ਉੱਧਰੋਂ ਅਮਨ ਤੇਰੇ ਦਵਾਈ ਪਾਉਣ ਲੱਗੇ ਹੋਏ, ਜਿਹੜੀ ਮੈਂ ਲੈ ਕੇ ਆਇਆ। ਆਪਣੇ ਵੀ ਹੁਣ ਪਨੀਰੀ ਘਟ ਗਈ, ਹੁਣ ਦੁਪਹਿਰ ਤੱਕ ਸ਼ਾਇਦ ਲੱਗ ਜੂ। ਬਾਕੀ ਦੇਖਦੇ ਹਲੇ। ਆਹ ਲੜਨ ਲੱਗੇ ਹੋਏ।
ਚਲੋ, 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 ਚਲੋ।
ਬਾਬੇ ਨੇ ਪਨੀਰੀ ਵੱਢਤੀ।
ਤੇ ਲੋ ਵੀ ਅੱਧਾ ਖੇਤ ਲੱਗ ਗਿਆ ਤੇ ਅੱਧਾ ਰਹਿ ਗਿਆ ਆਪਣਾ। ਤੇ ਬੱਦਲਾਂ 'ਚ ਲੱਗ ਰਿਹਾ ਮੀਂਹ ਮੂੰਹ ਦਾ ਕੋਈ ਸੰਭਾਵਨਾ ਹੈ ਨਹੀਂ, ਬੱਦਲ ਆਇਆ ਨਾਲ ਆ ਕੇ ਲੰਘ ਜਾਂਦਾ। ਚਲੋ ਆਪਣੇ ਧਾਨ ਲੱਗ ਜਾਵੇ। ਤੇ ਲੋ ਵੀ ਆ ਵੀ ਫੰਡ ਲੱਗ ਗਈ। ਤੇ ਉਹ ਦੇਖੋ ਸਪੀਡ ਬੰਨੀ ਵੀ ਪੂਰੀ। ਤੇ ਇੱਧਰ ਆਹ ਬਾਈ ਲਾਈ ਜਾ ਰਿਹਾ। ਹਲੇ ਵੀ ਬਈ ਖਾਸਾ ਪਿਆ ਹਲੇ, ਮੈਂ ਵਿੱਚ ਜਾ ਕੇ ਆਇਆ। ਅੰਦਰ ਪਨੀਰੀ ਵੀ ਘਟਦੀ ਹੈ, ਹੁਣ ਦੇਖਦੇ ਪੂਰੀ ਪੂਰੀ ਇਹ ਲੱਗ ਜੂ, ਪਤਾ ਨਹੀਂ ਨਹੀਂ, ਹੁਣ ਦੇਖਦੇ ਆ। ਲੱਗੇ ਤਾਂ ਪਏ ਆ ਲਾਉਣ। ਵੈਸੇ ਹੁਣ ਮੀਂਹ ਦਾ ਵੀ ਨਹੀਂ ਪਤਾ ਬਈ, ਰੋਜ਼ ਹੀ ਬੱਦਲ ਹੋ ਜਾਂਦਾ, ਮੀਂਹ ਪੈਂਦਾ ਹੈ ਨਹੀਂ। ਨੈੱਟ 'ਪਾ ਦਿਖਾ ਰਹਿੰਦਾ ਕਿ ਮੀਂਹ ਹੁਣ ਪੈਣਾ 2 ਘੰਟੇ ਨੂੰ। ਔਰ ਰਾਤ ਦੇ 11 ਵਜੇ ਮੀਂਹ ਦੱਸਿਆ ਪਿਆ ਕਿ 11 ਵਜੇ ਮੀਂਹ ਪੈਣਾ, ਪਰ ਪਿਆ ਹੈ ਨਹੀਂ। ਕੱਲ੍ਹ ਵੀ ਨੈੱਟ 'ਪਾ ਦਿਖਾਇਆ ਵਾ ਕਿ 8 ਵਜੇ ਮੀਂਹ ਪੈਣਾ, 8 ਵਜੇ ਪਿਆ ਹੈ ਨਹੀਂ। ਬੱਦਲ ਜਿਹਾ ਹੋ ਜਾਂਦਾ, ਹੋ ਕੇ ਲੰਘ ਜਾਂਦਾ, ਥੋੜ੍ਹੀ ਜਿਹੀ ਹਵਾ ਚੱਲ ਪਈ ਠੰਡੀ ਜਿਹੀ, ਉਹ ਹਟ ਜਾਂਦੀ ਆ। ਬਾਕੀ ਆਪਣੇ ਚਿਰਾਂ ਦੇ ਐਨ ਲੱਗੇ ਧਾਨ। ਆਪਣੇ ਵੀ ਥੋੜ੍ਹੇ ਜਿਹੇ ਰਹਿ ਗਏ। ਹੁਣ ਇਹਦੇ ਘੰਟੇ 2 ਘੰਟੇ ਤਾਂ ਲੱਗੇ ਜਾਣੇ। ਵੈਸੇ ਹੁਣ ਸੋਹਣੀ ਫਾਂਟ ਜਿਹੀ ਖਿੱਚੀ ਵੀ ਇਹਨਾਂ ਨੇ। ਚਲੋ ਦੇਖਦੇ ਬਾਈ ਕਦ ਕੁ ਲੱਗਦੇ। ਆਪਾਂ ਬਹਿੰਦੇ ਨੇ ਉਰੀ। ਉਹ ਦੇਖ ਸੁੱਤਾ ਪਿਆ, ਉਹ ਦੇਖੋ। ਆਰਾਮ ਨਾਲ ਸੁੱਤਾ ਪਿਆ। ਪਹਿਲਾਂ ਤਾਂ ਹਵਾ ਚੱਲਦੀ ਸੀ ਸੋਹਣੀ ਜਿਹੀ, ਹੁਣ ਤਾਂ ਥੰਮ ਜਿਹੀ ਗਈ ਹਵਾ, ਰੁਕ ਗਈ ਜਮਾਂ ਹੀ। ਤੇ ਲੋ ਬਈ ਕੰਮ ਐਨ ਸਿਰੇ ਪਰੇ ਆ। ਬਾਹਰ ਲੱਗ ਜਵੇ, ਘਟੇ ਨਾ ਪਨੀਰੀ। ਉਧਰ ਉਹ ਦੇਖੋ ਸਾਰੇ ਹੀ ਖਾਲੀ ਹੋ ਗਿਆ। ਉਹ ਦੋ ਗੁੱਛੀਆਂ ਵੀ ਚੱਲ ਹੈਗੀਆਂ, ਦੋ ਤਿੰਨ ਗੁੱਛੀਆਂ। ਸਰ ਜਾਣਾ, ਸਰ ਜਾਣਾ, ਸਰ ਜਾਣਾ ਬਾਈ। ਬਾਕੀ ਦੇਖਦੇ ਹਾਲੇ। ਹੋਰ ਇੱਕ ਗੁੱਛੀ ਆ ਗਈ ਉਹਦੇ ਕੋਲ। ਪੂਰੀ ਪੂਰੀ ਆ ਰਿਹਾ ਬਾਈ ਕੋਲ, ਮੁੱਕ ਗਈ। ਦੇਖਦੇ ਆ ਅਗਰ ਇਹ ਲੱਗਦੀ ਪੂਰੀ ਕਿ ਨਹੀਂ। ਉਹ ਵੱਢ ਕੇ ਲਾਉਣ ਲੱਗੇ ਹੋਏ ਸੀ, ਉਹ ਦੇਖੋ ਵੱਢਦੀ ਉਹਨੇ। ਚਲੋ ਬਈ ਕੰਮ ਐਨ ਸਿਰਿਆਂ ਪਰ ਆ। ਲੱਗ ਚੱਲੇ ਸਾਰੇ। ਉਧਰ ਉਹ ਫਾਂਟ ਬਸ ਮਾੜੀ ਜਿਹੀ।
ਟਾਈਮ ਕਿੰਨਾ ਹੋ ਗਿਆ?
4 ਵੱਜ ਗਏ ਪੂਰੇ।
खाली वीडियो बना रहे। 3 बजे वाला चाय कौन देगा पाजी?
ਹੈਂ?
3 बजे वाला चाय।
ਤੁਸੀਂ ਮੰਗਿਓ ਨਹੀਂ। ਮੈਂ ਵੀ ਦੇਖਿਆ, ਤੁਸੀਂ ਚਾਹ ਨਹੀਂ ਮੰਗਾਈ। ਹੁਣ ਲਿਆ ਦਵਾਂ?
नहीं नहीं, बस हो गया, अब जाएंगे। चाय पीने में अब लेट हो जाएगा।
ਤੇ ਲੋ ਬਈ, ਕੰਮ ਐਨ ਡਨ, ਸਾਰੇ ਧਾਨ ਲੱਗ ਗਏ ਆਪਣੇ। ਬਚ ਗਿਆ ਆਹ ਗੁੱਛੀਆਂ ਥੱਬੀਆਂ ਚ ਬਚ ਗਈਆਂ ਦੋ, ਉੱਥੇ ਲਾਇਆ ਮੈਂ ਕਿਹਾ ਕੱਢ ਲਿਆ, ਲੱਗੇ ਰਹਿਣ ਦੇ। ਚਲ ਬਾਅਦ ਜੇ ਉੱਥੇ ਮਾੜਾ ਮੋਟਾ ਧਾਨ ਇੱਕ ਅੱਧਾ ਵੀ ਖਰਾਬ ਹੋਇਆ ਹੋਇਆ ਬੂਟਾ, ਉਹਨੂੰ ਉੱਥੇ ਲਾ ਦਾਂਗੇ। ਇਹ ਵੀ ਦੇਖ ਲਾਂਗੇ ਜਦੋਂ ਟਾਈਮ ਪਰੇ। ਬਾਕੀ ਹੁਣ ਲੰਘ ਗਏ, ਇਹਨਾਂ ਨੇ ਵੀ ਘਰ ਨੂੰ ਜਾਣਾ। ਤੇ ਹੁਣ ਇਹ 'ਚ ਪਾਣੀ ਆਪਾਂ ਨੇ ਦਵਾਈ ਸਰਵਿਸ 'ਚ ਜੀ ਆ ਜਾਵੇ, ਫੇਰ ਦੇਖਦੇ ਆ, ਦਵਾਈ ਪਾਉਂਦੇ ਆ ਇਹਦੇ ਵਿੱਚ। ਲੋ ਬਈ, ਆਪਣੇ ਖੇਤ 'ਚ ਵੀ ਦਵਾਈ ਪਾਤੀ। ਮੈਂ ਆਪਣੇ ਖੇਤ 'ਚ ਵੀ ਦਵਾਈ ਪੈ ਗਈ। ਹਾਂ, ਬਸ ਇੱਕ ਦਵਾਈ ਹੋ ਰਹਿੰਦੀ ਤੇ ਬਾਕੀ ਸਾਰਾ ਕੰਮ ਨਿਬੜ, ਡਨ। ਬਾਹਰ ਕੱਢ ਲੈਣੀ ਬਾਈ। ਠੀਕ।
ਜੇ ਆਪਾਂ ਨੂੰ ਲੋੜ ਪਈ ਤਾਂ ਵਰਤ ਲੈਣੀ ਆਪਾਂ ਨੂੰ, ਉਰੇ ਨਹੀਂ ਚੰਗੀ ਨਹੀਂ ਲੱਗੀ।
ਹਾਂਜੀ।
ਇੱਕ ਬੂਟੀ ਬਚ ਗਈ ਹੈ।
ਹਾਂਜੀ।
ਬਾਹਰ ਲੈ ਜਾ, ਬਾਹਰ ਨਿਕਲੇ ਜਾ। ਬਾਕੀ ਸਾਰੀ ਆਪਾਂ ਨੂੰ ਗੰਨੇ ਦੀ ਜ਼ਰੂਰਤ ਨਹੀਂ, ਕੱਢ ਕੇ ਇੰਨੀ ਕੁ ਰੱਖਿਆ। ਇੱਕ ਡੱਕਾ ਲਾ ਦਿਆਂ, ਜਿਹੜੇ ਗਿਰ ਗਏ ਗਿਰ ਗਏ, ਕੋਈ ਗੱਲ ਨਹੀਂ, ਰੱਖਾਂਗੇ।
ਠੀਕ। ਤੇ ਆਹ ਕੱਢੀਏ ਬਾਹਰ, ਤੇ ਇੱਕ ਅੱਧਾ ਡੱਕਾ ਮਰਦਾ ਹੋਇਆ ਉਹਨੂੰ ਲਾਵਾਂਗੇ ਬਾਅਦ ਚੋਂ, ਤਾਂ ਇਹ ਸਾਂਭ ਕੇ ਰੱਖ ਲੈਣੀ ਮਾੜੀ ਮੋਟੀ। ਤੇ ਲੋ ਵੀ, ਆਪਣਾ ਵੀ ਕੰਮ ਡਨ, ਨਿਬੜ, ਹੁਣ ਟੈਨਸ਼ਨ ਫਰੀ ਆ। ਬਸ 2-4 ਦਿਨ ਤੱਕ ਰੇਹ ਪਾਵਾਂਗੇ ਇਹ 'ਚ, 2-4 ਨਹੀਂ, 5 ਕੁ ਦਿਨ ਤੱਕ, 5 ਦਿਨ ਲੱਗ ਜਾਣੇ। 5 ਦਿਨ ਤੱਕ ਰੇਹ ਪਾਵਾਂਗੇ, ਫਿਰ ਦੇਖਦੇ ਆ ਕਿਆ ਬਣਦਾ।